ਇਹ ਵਿਧਾਨ ਸਭਾ ਫਿਲੌਰ ਦੇ ਵਿੱਚ, ਪਿੰਡ ਨੰਗਲ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦਾ 31 ਤੇ ਪਹਿਲੀ ਦੇ ਵਿਚਕਾਰ ਤਰੀਕ ਡਾਕਟਰ ਅੰਬੇਦਕਰ ਸਾਹਿਬ ਜੀ ਦੇ ਸਟੈਚੂ ਦੇ ਨਾਲ ਛੇੜਖਾਨੀ ਕੀਤੀ ਗਈ, ਅਪਮਾਨ ਕੀਤਾ ਗਿਆ। ਉਹਦੇ ਸਬੰਧ ਦੇ ਵਿੱਚ ਅਸੀਂ ਧਰਨਾ ਲਾ ਕੇ ਬੈਠੇ ਹਾਂ, ਇਨਸਾਫ ਲੈਣ ਲਈ ਬੈਠੇ ਹਾਂ। ਜਿੰਨਾ ਤੱਕ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਬੰਦ ਨਹੀਂ ਕਰ ਦਿੱਤਾ ਜਾਂਦਾ, ਓਨਾ ਤੱਕ ਜਿਹੜਾ ਧਰਨਾ ਆ ਨਿਰੰਤਰ ਚੱਲਦਾ ਰਹੇਗਾ। ਇਹ ਜਿਹੜੀ ਸਰਕਾਰ ਆ, ਇਹ ਫੇਲ ਹੋ ਚੁੱਕੀ ਆ ਇਹਨਾਂ ਕੰਮਾਂ ਦੇ ਵਿੱਚ। ਡਾਕਟਰ ਅੰਬੇਦਕਰ ਸਾਹਿਬ ਜੀ ਦੇ ਸਟੈਚੂ ਦਾ ਅਪਮਾਨ ਕੁਝ ਮਹੀਨੇ ਪਹਿਲਾਂ ਵੀ ਇੱਥੇ ਹੋਇਆ ਸੀ ਤੇ ਪੁਲਿਸ ਨੇ ਜਾਂ ਸਰਕਾਰ ਨੇ ਇਹਨੂੰ ਬੜੀ ਕੋਈ ਗੰਭੀਰਤਾ ਦੇ ਨਾਲ ਨਹੀਂ ਲਿਆ। ਪੁਲਿਸ ਨੂੰ ਚਾਹੀਦਾ ਸੀ ਵੀ ਇੱਥੇ ਆਪਣੇ ਕੋਈ ਕਰਮਚਾਰੀ ਪੁਲਿਸ ਨੂੰ ਲਾਉਂਦੀ, ਜਿੰਨੇ ਵੀ ਸਾਡੇ ਪੰਜਾਬ ਦੇ ਵਿੱਚ ਸਟੈਚੂ ਲੱਗੇ ਆ ਮਹਾਂਪੁਰਸ਼ਾਂ ਦੇ, ਡਾਕਟਰ ਅੰਬੇਦਕਰ ਸਾਹਿਬ ਜੀ, ਜੋਤੀ ਰਾਮ ਫੂਲੇ ਜੀ, ਪੈਰੀਆਰ ਜੀ, ਸਾਰਿਆਂ ਸਟੈਚੂਆਂ ਦੀ ਉਹਨਾਂ ਨੂੰ ਰਾਖੀ ਕਰਨੀ ਚਾਹੀਦੀ ਆ। ਅਗਰ ਸਰਕਾਰਾਂ ਇਹ ਨਹੀਂ ਕਰ ਸਕੀਆਂ ਤਾਂ ਫਿਰ ਜਿਹੜੀ ਸਾਡੀ ਪਾਰਟੀ ਦੇ ਪ੍ਰਧਾਨ ਆ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਜੀ, ਫਿਰ ਅਸੀਂ ਕੋਈ ਵੱਡਾ ਅੰਦੋਲਨ ਵੀ ਛੇੜਾਂਗੇ। ਇੱਥੇ ਹੁਣ ਹੋਇਆ, ਪਹਿਲਾਂ ਅੰਮ੍ਰਿਤਸਰ ਦੇ ਵਿੱਚ ਵੀ ਹੋਇਆ ਤੇ ਹੁਣ ਕੱਲ੍ਹ ਸਾਨੂੰ ਇਹ ਵੀ ਪਤਾ ਲੱਗਾ ਬਈ ਹੁਸ਼ਿਆਰਪੁਰ ਦੇ ਵਿੱਚ ਵੀ ਹੋਇਆ। ਡਾਕਟਰ ਅੰਬੇਦਕਰ ਜੀ ਦੇ ਸਟੈਚੂ ਦੀ ਜਿਹੜੀ ਬੇਅਦਬੀ ਆ, ਬਾਰ-ਬਾਰ ਹੋ ਰਹੀ ਆ। ਸਰਕਾਰਾਂ ਫੇਲ ਹੋ ਚੁੱਕੀਆਂ। ਜਿਹੜੀ ਆਮ ਆਦਮੀ ਦੀ ਸਰਕਾਰ ਆ, ਭਗਵੰਤ ਮਾਨ ਦੀ ਜਿਹੜੀ ਸਰਕਾਰ ਆ, ਫੇਲ ਹੋ ਚੁੱਕੀ ਆ। ਅਸੀਂ ਸਰਕਾਰ ਨੂੰ ਚੈਨ ਦੇ ਨਾਲ ਸੌਣ ਨਹੀਂ ਦੇਵਾਂਗੇ, ਅਸੀਂ ਜਗਾ ਕੇ ਰੱਖਾਂਗੇ। ਠੀਕ ਆ, ਅਸੀਂ ਉਹਨੂੰ ਜਗਾ ਕੇ ਰੱਖਾਂਗੇ। ਜਿੰਨਾ ਤੱਕ ਜਿਹੜੇ ਦੋਸ਼ੀ ਆ ਉਹਨਾਂ ਨੂੰ ਨਹੀਂ ਫੜਿਆ ਜਾਂਦਾ, ਤਾਂ ਅਸੀਂ ਧਰਨਾ ਜਿਹੜਾ ਨਿਰੰਤਰ ਲਾ ਕੇ ਰੱਖਾਂਗੇ।
Lalchand Aujla, general secretary, Bahujan Samaj party Punjab. ਜਿਵੇਂ ਕਿ ਸਾਡੇ ਵਿਧਾਨ ਸਭਾ ਹਲਕਾ ਫਿਲੌਰ ਦੇ ਪਿੰਡ ਨੰਗਲ ਦੇ ਅੰਦਰ ਪਰਮ ਪੂਜਯ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ, ਜਿਨ੍ਹਾਂ ਦੇ ਸਟੈਚੂ ਦੇ ਨਾਲ ਦੂਸਰੀ ਵਾਰ ਜਿਹੜੇ ਬੇਅਦਬੀ ਕੀਤੀ ਗਈ ਹੈ ਔਰ ਇਸ ਜਿਹੜੀ ਸਰਕਾਰਾਂ ਦੀ ਨਲਾਇਕੀ ਦੇ ਕਾਰਨ ਕਰਕੇ, ਜਿਸ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਨੇ ਪੂਰੇ ਭਾਰਤ ਵਰਸ਼ ਦੇ ਲੋਕਾਂ ਨੂੰ ਸਮਾਨਤਾ ਬਰਾਬਰ ਰੱਖਣ ਦੇ ਲਈ ਇੱਕ ਸੰਵਿਧਾਨ ਬਣਾ ਕੇ ਦਿੱਤਾ, ਜਿਹਦੇ ਤਹਿਤ ਹਰ ਵਰਗ, ਹਰ ਧਰਮ ਦੇ ਲੋਕਾਂ ਨੂੰ ਬਰਾਬਰ ਦਾ ਅਧਿਕਾਰ ਦਿੱਤਾ ਸੀ, ਅੱਜ ਸਰਕਾਰ ਨੇ ਜਿਹੜਾ RSS ਦੇ ਇਸ਼ਾਰੇ ਦੇ ਉੱਤੇ ਇਹ ਜਿਹੜੇ ਸਾਰੇ ਸਟੈਚੂਆਂ ਦੇ ਨਾਲ ਛੇੜਖਾਨੀ ਕੀਤੀ ਜਾ ਰਹੀ ਹੈ, ਕਿਉਂਕਿ ਜਿਹੜਾ ਦੇਸ਼ ਦਾ ਗ੍ਰਹਿ ਮੰਤਰੀ ਹੈ ਅਮਿਤ ਸ਼ਾਹ, ਜਦੋਂ ਉਹਨੇ ਪਾਰਲੀਮੈਂਟ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਅਪਮਾਨ ਕੀਤਾ ਕਿ ਜੇਕਰ ਤੁਸੀਂ ਜਿੰਨਾ ਸਮਾਂ ਤੁਸੀਂ ਡਾਕਟਰ ਅੰਬੇਡਕਰ ਦਾ ਨਾਮ ਤੁਸੀਂ ਲਿਆ, ਅਗਰ ਇਹ ਕਿਸੇ ਭਗਵਾਨ ਦਾ ਨਾਮ ਲਿਆ ਹੁੰਦਾ ਤਾਂ ਤੁਸੀਂ ਸਵਰਗਾਂ ਵਿੱਚ ਪਹੁੰਚ ਸਕਦੇ ਸੀਗੇ। ਤਾਂ ਸਾਡੇ ਲਈ ਬਾਬਾ ਸਾਹਿਬ ਡਾਕਟਰ ਅੰਬੇਡਕਰ ਹੀ ਸਾਡੇ ਭਗਵਾਨ ਹੈ। ਸਾਡਾ ਸਾਰਾ ਕੁਝ ਜੋ ਕੁਝ ਵੀ ਹੈ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਹੈ। ਇਸ ਕਰਕੇ ਪੰਜਾਬ ਦੇ ਅੰਦਰ ਵੀ ਔਰ ਪੂਰੇ ਭਾਰਤ ਦੇ ਅੰਦਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦਾ ਅਪਮਾਨ ਕੀਤਾ ਜਾ ਰਿਹਾ ਹੈ। ਤਾਂ ਅਸੀਂ ਬਹੁਜਨ ਸਮਾਜ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਜਿੱਥੇ ਪੂਰੇ ਭਾਰਤ ਦੇ ਵਿੱਚ ਜਿਹੜਾ ਅਸੀਂ ਇਹਨਾਂ ਦੇ ਅਪਮਾਨ ਦੇ ਵਿਰੋਧ ਵਿੱਚ ਖੜੇ ਹਾਂ, ਉੱਥੇ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਨੇ ਪੂਰੇ ਪੰਜਾਬ ਦੇ ਅੰਦਰ ਜਿੰਨੇ ਵੀ ਸਟੈਚੂਆਂ ਦੇ ਉੱਤੇ ਅਪਮਾਨ ਕੀਤੇ ਗਏ ਹੈ ਔਰ ਇਹਦੀ ਲੜਾਈ ਸਿਰਫ ਬਹੁਜਨ ਸਮਾਜ ਪਾਰਟੀ ਨੇ ਲੜੀ ਹੈ। ਔਰ ਜਿਹੜੀ ਕਾਂਗਰਸ ਪਾਰਟੀ ਹੈ ਔਰ ਉਸ ਤੋਂ ਬਾਅਦ BJP, Shiromani Akali Dal, Aam Aadmi party ਦੇ ਜਿੰਨੇ ਵੀ ਪ੍ਰਧਾਨ ਨੇ, ਉਹਨਾਂ ਨੇ ਇੱਕ ਵਾਰੀ ਵੀ ਇਸ ਘਟਨਾ ਦੀ ਨਿੰਦਾ ਤੱਕ ਨਹੀਂ ਕੀਤੀ। ਇਸ ਕਰਕੇ ਅਸੀਂ ਸਮਝਦੇ ਹਾਂ ਕਿ ਇਹ ਲੋਕ ਵੋਟਾਂ ਲੈਣ ਦੇ ਲਈ ਤਾਂ ਡਾਕਟਰ ਅੰਬੇਡਕਰ ਸਾਹਿਬ ਦਾ ਨਾਂ ਲੈਂਦੇ ਨੇ, ਉਹਨਾਂ ਦੀਆਂ ਫੋਟੋਆਂ ਲਗਾਉਂਦੇ ਨੇ, ਪਰ ਉਹਨਾਂ ਦੇ ਸਨਮਾਨ ਦੇ ਵਿੱਚ ਇਹ ਕਦੀ ਵੀ ਜਿਹੜਾ ਨਹੀਂ ਖੜੇ। ਇੱਕੋ ਇੱਕ ਪਾਰਟੀ ਬਹੁਜਨ ਸਮਾਜ ਪਾਰਟੀ ਹੈ ਜਿਹੜੀ ਕਿ ਭਾਰਤ ਦੇ ਸੰਵਿਧਾਨ ਦੇ ਲਈ ਜਿਹੜੀ ਆ ਨਿਸ਼ਚਿਤ ਤੌਰ ਦੇ ਉੱਤੇ ਜਿਹੜੀ ਆ ਉਹਨਾਂ ਨੂੰ ਮੰਨਣ ਵਾਲੇ ਲੋਕ ਜਿਹੜੇ ਆ ਅਸੀਂ ਜਿਹੜੇ ਅਗਵਾਈ ਕਰਕੇ ਅਸੀਂ ਉਹਨਾਂ ਨੂੰ ਲਾਗੂ ਕਰਨਾ ਚਾਹੁੰਦੇ ਆ। ਇਸ ਕਰਕੇ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਜਦੋਂ ਬਣੇਗੀ ਤਾਂ ਪੰਜਾਬ ਦੇ ਅੰਦਰ, ਭਾਰਤ ਦੇ ਅੰਦਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦਾ ਸੰਵਿਧਾਨ ਲਾਗੂ ਕਰਕੇ ਦੇਸ਼ ਦੇ ਕਰੋੜਾਂ ਲੋਕਾਂ ਨੂੰ ਜਿਹੜੇ ਗਰੀਬ ਨੇ ਉਹਨਾਂ ਦਾ ਸਨਮਾਨ ਬਹਾਲ ਕਰਨ ਲਈ ਬਹੁਜਨ ਸਮਾਜ ਪਾਰਟੀ ਇੱਕ ਦਿਨ ਅੱਗੇ ਵਧੇਗੀ। ਇਸ ਕਰਕੇ ਸਾਡੀ ਸਰਕਾਰ ਨੂੰ, ਜਿਹੜੀ ਭਗਵੰਤ ਮਾਨ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਹੈ, ਉਹਨਾਂ ਨੂੰ ਅਸੀਂ ਜਿਹੜਾ ਚੇਤਾਵਨੀ ਦਿੰਦੇ ਹਾਂ ਕਿ ਜਿੰਨਾ ਚਿਰ ਸਾਡੇ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ ਦੇ ਵਿੱਚ ਬੰਦ ਨਹੀਂ ਕੀਤਾ ਜਾਂਦਾ, ਬਹੁਜਨ ਸਮਾਜ ਪਾਰਟੀ ਨਿਰੰਤਰ ਜਿਹੜਾ ਆਪਣਾ ਸੰਘਰਸ਼ ਜਾਰੀ ਰੱਖੇਗੀ। ਔਰ ਅਸੀਂ ਉਹਨਾਂ ਕੋਲੋਂ ਦੁਬਾਰਾ ਫਿਰ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਦੋਸ਼ੀਆਂ ਨੂੰ ਜਿਹੜਾ ਫੜ ਕੇ ਜੇਲ੍ਹਾਂ ਵਿੱਚ ਬੰਦ ਕੀਤਾ ਜਾਵੇ, ਨਹੀਂ ਤਾਂ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਮੁੱਖ ਮੰਤਰੀ ਦਾ ਘਿਰਾਓ ਕਰਨ ਦਾ ਵੀ ਪ੍ਰੋਗਰਾਮ ਬਣਾ ਸਕਦੀ ਹੈ। ਇਸ ਕਰਕੇ ਸਾਡੀ ਇਹ ਮੰਗ ਹੈ ਕਿ ਤੁਰੰਤ ਜਲਦੀ ਤੋਂ ਜਲਦੀ ਜਿਹੜਾ ਉਹਨਾਂ ਦੋਸ਼ੀਆਂ ਨੂੰ ਫੜ ਕੇ ਜੇਲ੍ਹਾਂ ਵਿੱਚ ਬੰਦ ਕੀਤਾ ਜਾਵੇ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਬਹੁਜਨ ਸਮਾਜ ਪਾਰਟੀ ਦੀ ਤਰਫੋਂ ਅੱਜ ਇਹ ਸੱਤਵੇਂ ਦਿਨ ਦਾ ਜਿਹੜਾ ਧਰਨਾ ਪ੍ਰਦਰਸ਼ਨ ਚੱਲ ਰਿਹਾ, ਜਿਹਦੀ ਮੇਨ ਵਜ੍ਹਾ ਆ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਸਟੈਚੂ ਜਿਹੜਾ ਉਹ ਇੱਥੇ ਸਥਾਪਿਤ ਕੀਤਾ ਹੋਇਆ ਔਰ ਇਸ ਤੋਂ ਪਹਿਲਾਂ 31 ਮਾਰਚ ਨੂੰ ਬਾਬਾ ਸਾਹਿਬ ਦਾ ਸਟੈਚੂ ਨਾਲ ਛੇੜਖਾਨੀ ਹੋਈ ਔਰ ਹੁਣ 1 ਔਰ 2 ਜੂਨ ਦੀ ਦਰਮਿਆਨੀ ਰਾਤ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਟੈਚੂ ਨਾਲ ਛੇੜਖਾਨੀ ਹੋਈ। ਇਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਅਪਮਾਨ ਨਹੀਂ, ਇਹ ਪੂਰੇ ਸਮੁੱਚੇ ਦੇਸ਼ ਦਾ ਅਪਮਾਨ ਹੈ, ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸੰਵਿਧਾਨ ਮੁਤਾਬਕ ਹੀ ਜਿਹੜਾ ਇਹ ਦੇਸ਼ ਚੱਲ ਰਿਹਾ ਔਰ ਜੇ ਬਾਬਾ ਸਾਹਿਬ ਦੇ ਖਿਲਾਫ ਕੋਈ ਸ਼ਬਦ ਵਰਤਦਾ ਕੋਈ, ਤੇ ਮੈਂ ਸਮਝਦਾ ਕਿ ਪੂਰੇ ਦੇਸ਼ ਦਾ ਅਪਮਾਨ ਹੈ। ਔਰ ਉਹਦੇ ਨਾਲ ਨਾਲ ਜਿੱਥੇ ਫਿਲੌਰ ਦੇ ਵਿੱਚ ਅਪਮਾਨ ਹੋਇਆ, ਉਸ ਤੋਂ ਪਹਿਲਾਂ ਅੰਮ੍ਰਿਤਸਰ ਦੇ ਵਿੱਚ, ਜਗਰਾਉਂ ਦੇ ਵਿੱਚ, ਬਟਾਲੇ ਦੇ ਵਿੱਚ ਔਰ ਹੁਣ ਫਿਰ ਨੂਰਪੁਰ ਜੱਟਾਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਵੀ ਪਰਸੋਂ ਦੀ ਘਟਨਾ ਵਾਪਰੀ ਆ। ਔਰ ਸਰਕਾਰ ਜਿਹੜੀ ਆ ਉਹ ਪੂਰੀ ਤਰ੍ਹਾਂ ਫੇਲ ਆ। ਪਹਿਲੀ ਜਿਹੜੀ ਘਟਨਾ ਦੇ ਉੱਤੇ ਬਹੁਜਨ ਸਮਾਜ ਪਾਰਟੀ ਦੇ ਜਿਹੜੇ ਸਾਡੇ ਪੰਜਾਬ ਦੇ ਸਟੇਟ ਪ੍ਰੈਜ਼ੀਡੈਂਟ ਆ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ, ਉਹਨਾਂ ਨੇ ਸਰਕਾਰ ਨੂੰ ਸਲਾਹ ਦਿੱਤੀ ਸੀ ਕਿ ਡਾਕਟਰ ਅੰਬੇਡਕਰ ਸਾਹਿਬ ਦਾ ਸਟੈਚੂ ਔਰ ਸਮੁੱਚੇ ਮਨੁੱਖਤਾ ਦੇ ਮਾਨਵਤਾਵਾਦੀ ਮਹਾਂਪੁਰਸ਼ਾਂ ਦੇ ਜਿੱਥੇ ਵੀ ਸਟੈਚੂ ਲੱਗਿਆ, ਉਹਨਾਂ ਦੀ ਦੇਖ ਰੇਖ ਦੀ ਰਾਖੀ ਜਿਹੜੀ ਆ ਉਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ। ਪਰ ਸਰਕਾਰ ਜਿਹੜੀ ਆ ਉਹ ਪੂਰੀ ਤਰ੍ਹਾਂ ਇਸ ਮਸਲੇ 'ਚ ਫੇਲ ਸਾਬਤ ਹੋ ਰਹੀ ਹੈ। ਔਰ ਹੈਰਾਨੀ ਵਾਲੀ ਗੱਲ ਇਹ ਆ ਕਿ ਕੱਲ ਸਰਕਾਰ ਦਾ ਨੁਮਾਇੰਦਾ ਆ ਕੇ ਆਪਣੀ ਗਲਤੀ ਛਪਾਉਣ ਦੀ ਕੋਸ਼ਿਸ਼ ਕਰ ਰਹੀ ਸਰਕਾਰ। ਕੱਲ ਸਰਕਾਰ ਦਾ ਨੁਮਾਇੰਦਾ ਘਟਨਾ ਹੋਣ ਤੋਂ 9 ਦਿਨ ਬਾਅਦ ਫਿਲੌਰ ਦੇ ਵਿੱਚ ਆਂਦਾ ਔਰ ਗੱਲ ਇਹ ਕਹਿੰਦਾ, ਇਹ ਤਾਂ ਕਹਿ ਨਹੀਂ ਰਿਹਾ ਕਿ ਸਰਕਾਰ ਦੀ ਨਲਾਇਕੀ ਨਾਲ ਹੋਈ ਆ, ਪ੍ਰਸ਼ਾਸਨ ਨੂੰ ਅਸੀਂ ਖਿੱਚਾਂਗੇ, ਪ੍ਰਸ਼ਾਸਨ ਤੇ ਕੋਈ ਪ੍ਰੈਸ਼ਰ ਬਣਾਵਾਂਗੇ। ਉਲਟਾ ਅੰਦੋਲਨਕਾਰੀਆਂ ਤੇ ਸਵਾਲ ਖੜੇ ਕਰ ਰਿਹਾ। ਅੰਦੋਲਨਕਾਰੀਆਂ ਤੇ ਸਵਾਲ ਖੜੇ ਕਰਨਾ, ਇਹ ਲੱਗ ਰਿਹਾ ਕਿ ਸਰਕਾਰ ਆਪਣੀ ਨਲਾਇਕੀ ਛੁਪਾਉਣ ਦੇ ਲਈ ਆਪਣੇ ਨੁਮਾਇੰਦਿਆਂ ਨੂੰ ਭੇਜ ਰਹੀ ਹੈ, ਜਦ ਕਿ ਉਹਨਾਂ ਦਾ ਮਾਲਕ ਭਗਵੰਤ ਮਾਨ ਛੇਵੀਂ ਘਟਨਾ, ਸੱਤਵੀਂ ਘਟਨਾ ਹੋ ਗਈ, ਹਾਲੇ ਤੱਕ ਚੁੱਪ ਆ। ਉਹਨਾਂ ਦਾ ਮਾਲਕ ਆਪਣੇ ਆਗੂਆਂ ਨੂੰ ਮੂਹਰੇ ਭੇਜ ਰਹੇ। ਮੈਂ ਅੱਜ ਦੇ ਇਸ ਮੌਕੇ ਤੇ ਕਹਿ ਰਿਹਾ ਕਿ ਪੁਲਿਸ ਭਾਵੇਂ ਸਾਨੂੰ ਕਹਿ ਰਹੀ ਆ ਕਿ ਅਸੀਂ ਬੰਦੇ ਟਰੇਸ ਕਰ ਲਏ, ਬੰਦੇ ਫੜ ਹੋ ਗਏ ਆ, ਜਦ ਤੱਕ ਪੁਲਿਸ ਜਿਹੜੀ ਆ ਉਹ ਜਨਤਕ ਨਹੀਂ ਕਰ ਦਿੰਦੀ, ਲੋਕਾਂ ਦੀ ਕਚਹਿਰੀ 'ਚ ਉਹਨਾਂ ਨੂੰ ਖੜਾ ਨਹੀਂ ਕਰ ਦਿੰਦੀ ਕਿ ਆਹ ਦੋ ਮੁਲਜ਼ਮ ਆ, ਔਰ ਇਕੱਲੇ ਉਹ ਦੋ ਮੁਲਜ਼ਮ ਹੀ ਨਹੀਂ, ਉਹਨਾਂ ਨੂੰ ਕਰਵਾਉਣ ਵਾਲਾ ਕੌਣ ਆ, ਪਿੱਛੇ ਸਾਜ਼ਿਸ਼ ਕਿਹਦੀ ਆ, ਬਾਰ-ਬਾਰ ਇਹ ਕਿਉਂ ਹੋ ਰਿਹਾ, ਇਹਦੀ ਜਿਹੜੀ ਡੂੰਘਾਈ ਨਾਲ ਜਾਂਚ ਕਿਉਂ ਨਹੀਂ ਕਰ ਰਹੀ ਸਰਕਾਰ? ਜੇਕਰ ਪਹਿਲੇ ਵਿਅਕਤੀ ਜਿਹੜੇ ਫੜੇ ਸੀ ਉਹਨਾਂ ਤੋਂ ਚੰਗੀ ਤਰ੍ਹਾਂ ਪੁੱਛਗਿੱਛ ਕੀਤੀ ਹੁੰਦੀ, ਉਹਨਾਂ ਦੇ ਮਾਲਕ ਤੱਕ ਪਹੁੰਚ ਕੀਤੀ ਹੁੰਦੀ, ਤਾਂ ਹੋ ਸਕਦਾ ਅਗਲੀਆਂ ਘਟਨਾ ਨਾ ਹੁੰਦੀਆਂ। ਪਰ ਹੁਣ ਫਿਰ ਇੱਕ ਸਵਾਲ ਆ ਕਿ ਜੇਕਰ ਇਹ ਦੋ ਵਿਅਕਤੀ ਫੜੇ ਆ, ਇਹਨਾਂ ਨੂੰ ਫੰਡਿੰਗ ਕਿੱਥੋਂ ਹੋਈ ਔਰ ਇਹਨਾਂ ਦਾ ਜਿਹੜਾ ਵਿਦੇਸ਼ ਵਿੱਚ ਬਹਿ ਕੇ ਦੰਗਾ ਕਰਾਉਣ ਦੀ ਕੋਸ਼ਿਸ਼ ਕਰ ਰਿਹਾ, ਉਹਦੇ ਉੱਤੇ ਸਰਕਾਰ ਕਦੋਂ ਪਹੁੰਚ ਰਹੀ ਆ? ਕਿਉਂਕਿ ਕੇਂਦਰ ਦੇ ਬੀਜੇਪੀ ਦੀ ਸਰਕਾਰ ਦੇ ਨੁਮਾਇੰਦੇ ਵੀ ਇੱਥੇ ਆ ਕੇ ਮਗਰਮੱਛ ਦੇ ਹੰਝੂ ਬਹਾ ਕੇ ਗਏ ਆ, ਜਿਹਦੇ ਵਿੱਚ ਉਹਨਾਂ ਦੇ ਨੁਮਾਇੰਦੇ ਆਏ ਆ। ਪਰ ਉਹਨਾਂ ਨੇ ਉਹ ਅਸੀਂ ਉਹਨਾਂ ਨੂੰ ਪਹਿਲਾਂ ਵੀ ਕਿਹਾ ਸੀ, ਸਲਾਹ ਦਿੱਤੀ ਸੀ, ਹੁਣ ਫਿਰ ਸਲਾਹ ਦਿੰਦੇ ਆ ਕਿ ਤੁਸੀਂ ਆਪਣੇ ਮਾਲਕ ਕੋਲ ਜਾਓ, ਮੋਦੀ ਕੋਲ ਜਾਓ ਔਰ ਮੋਦੀ ਨੂੰ ਕਹੋ ਕਿ ਜਿਹੜਾ ਵਿਦੇਸ਼ ਵਿੱਚ ਬਹਿ ਕੇ ਭਾਰਤ ਦੀ ਅਖੰਡਤਾ ਨੂੰ ਬਰਬਾਦ ਕਰਨ ਤੇ ਲੱਗਾ ਹੋਇਆ, ਪੰਜਾਬ ਦੇ ਵਿੱਚ ਫਿਰਕੂ ਦੰਗੇ ਕਰਾਉਣਾ ਚਾਹੁੰਦਾ, ਉਹਨੂੰ ਫੜ ਕੇ ਪੰਜਾਬ ਦੇ ਜੇਲ੍ਹਾਂ 'ਚ ਲਿਆਂਦਾ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦਾ ਕਿਸੇ ਤਰ੍ਹਾਂ ਦਾ ਮਾਹੌਲ ਨਾ ਖਰਾਬ ਹੋਵੇ। ਔਰ ਅਸੀਂ ਅੱਜ ਇੱਥੇ ਸ਼ਾਂਤਮਈ ਧਰਨਾ ਪ੍ਰਦਰਸ਼ਨ ਸਾਡਾ ਸੱਤਵੇਂ ਦਿਨ ਦਾ ਚੱਲ ਰਿਹਾ ਔਰ 16 ਤਰੀਕ ਨੂੰ ਮਾਨਯੋਗ ਸਟੇਟ ਪ੍ਰੈਜ਼ੀਡੈਂਟ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਨੇ ਸਟੇਟ ਦੀ ਮੀਟਿੰਗ ਸੱਦੀ ਆ। ਜੇਕਰ ਕੋਈ ਇਸ ਇਦਾਂ ਦੇ ਮਸਲਿਆਂ ਤੇ ਨਾ ਨੱਥ ਪੈਂਦੀ ਤਾਂ 16 ਤਰੀਕ ਨੂੰ ਜਿੱਦਾਂ ਦਾ ਵੀ ਪਾਰਟੀ ਪ੍ਰਧਾਨ ਦਾ ਦਿਸ਼ਾ ਨਿਰਦੇਸ਼ ਆਉਣਗੇ, ਉੱਦਾਂ ਦਾ ਜਿਹੜਾ ਅੰਦੋਲਨ ਕਰਨ ਲਈ ਬਹੁਜਨ ਸਮਾਜ ਪਾਰਟੀ ਬਾਬਾ ਸਾਹਿਬ ਕੇ ਸਨਮਾਨ ਮੇਂ ਬੀਐਸਪੀ ਮੈਦਾਨ ਮੇਂ ਦੇ ਨਾਰੇ ਹੇਠ ਪੂਰੀ ਤਰ੍ਹਾਂ ਡਟ ਕੇ ਆਪਣੇ ਮਹਾਂਪੁਰਸ਼ਾਂ ਦਾ ਸਨਮਾਨ ਕਰਾਉਣ ਦੇ ਲਈ ਤਤਪਰ ਖੜੀ ਹੈ। ਜੈ ਭੀਮ, ਜੈ ਭਾਰਤ।